ਮੋਦੀ ਸਾਹਿਬ ਵੱਲ, ਵੀ ਸਾਡਾ ਪੰਜਾਬ ਪਹਿਲੀ ਵਾਰ ਜਿਹੜਾ ਏ ਉਹ ਇਲੈਕਸ਼ਨ ਲੜ ਰਿਹਾ ਏ ਫੁੱਲ ਦੇ ਨਿਸ਼ਾਨ ਤੇ। ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ। ਡਬਲ ਇੰਜਨ ਦੀ ਸਰਕਾਰ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਸਾਡਾ ਤਾਂ ਇੱਕ ਇੰਜਨ ਆ ਜਿਹੜਾ ਉਹ ਵੀ ਧੂੰਆਂ ਮਾਰੀ ਜਾਂਦਾ, ਉਹ ਵੀ।
ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮਾਬਾਦ ਏਰੀਏ 'ਚ, ਕੁਝ ਲੋਕ ਲੱਗਦਾ ਲਗਾਤਾਰ ਬੀਜੇਪੀ ਆਗੂ ਦਾ ਵਿਰੋਧ ਕਰ ਰਹੇ, ਹੰਸਾ ਹੰਸਾ ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਇੱਕ ਵਾਇਰਲ ਹੋਈ ਸੀ ਕੀ?
ਮੈਂ ਦੇਖੀ ਨਹੀਂ ਕਿ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ, ਕਰ ਸਕਦਾ ਉਹ ਤਾਂ। ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜ੍ਹੀ ਪਾਉਣੇ, ਵਿਰੋਧ ਹੀ ਕਰਨਾ। ਕਾਂਗਰਸ ਨੇ ਆ ਜਿਹੜਾ ਵਿਰੋਧ ਹੀ ਕਰਨਾ ਹੈ।
ਲੁਧਿਆਣਾ ਵਿੱਚ ਬੜੇ ਸ਼ਸ਼ੋਪੰਚ ਪਈ ਆ ਪਾਰਟੀ ਕਾਂਗਰਸ, ਹਾਲੇ ਤੱਕ ਉਮੀਦਵਾਰ ਨਹੀਂ ਫਾਈਨਲ ਨਹੀਂ ਹੋ ਰਿਹਾ।
ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ? ਮੈਂ ਤਾਂ ਹੁਣ ਕਾਂਗਰਸ 'ਚ ਹੈ ਨਹੀਂ, ਕਾਂਗਰਸ ਛੱਡ ਕੇ ਆ ਗਿਆ।
ਹੂੰ।
ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਂਦੇ ਹੋ। ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ। ਨਵਜੋਤ ਸਿੱਧੂ ਕੀ ਕਰਦਾ ਸੀ, ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦਾ, ਰਾਜਾ ਵੜਿੰਗ ਕੀ ਕਰਦੇ ਆ। ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ, ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ ਇਹ ਤਾਂ ਦੱਸ ਦਿਓ। ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ? ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ? ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ? ਅਸੀਂ ਇਸ ਵੇਲੇ ਜਿਹੜਾ ਬੀਜੇਪੀ ਆ, ਜੋ ਪਲੈਨਿੰਗ ਜੋ ਸਾਡੇ ਮਹਾਮੰਤਰੀ ਸ਼੍ਰੀ ਨਿਵਾਸੂ ਜੀ ਉਹਨਾਂ ਦਾ ਪਾਰਟੀ ਨੂੰ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਉਸ ਹਿਸਾਬ ਦੇ ਨਾਲ ਚੱਲ ਰਹੇ ਹਾਂ। ਸਭ ਤੋਂ ਪਹਿਲਾਂ ਇੱਕ ਫੇਜ਼ ਕੰਪਲੀਟ ਹੋਇਆ ਜਿਹਦੇ ਵਿੱਚ ਸਾਰੇ ਬੂਥ ਸੰਮੇਲਨ ਹੋਏ ਆ। ਉਹ ਸ਼ਹਿਰ ਦੇ ਛੇ ਦੇ ਛੇ ਬੂਥ ਸੰਮੇਲਨ ਬਹੁਤ ਭਰਵੇਂ ਹੋਏ। ਫਿਰ ਉਦੋਂ ਬਾਅਦ ਸ਼ਕਤੀ ਕੇਂਦਰ ਨੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ। ਉਦੋਂ ਬਾਅਦ ਮੰਡਲ ਨੇ ਜਿਹੜੇ ਉਦੋਂ ਉੱਤੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ। ਹੁਣ ਜਿਹੜੀ ਕੱਲ੍ਹ ਸ਼ੁਰੂਆਤ ਹੋਈ ਆ, ਹੁਣ ਅਸੀਂ ਜਿੰਨੇ ਸਾਡੇ ਵਾਰਡ ਨੇ ਮੰਡਲ ਆਪਣੇ ਆਪਣੇ ਜੋ ਤਿੰਨ ਜਾਂ ਚਾਰ ਜਿਹੜੇ ਕਿਤੇ ਵਾਰਡ ਪੈਂਦੇ ਆ, ਉਹ ਮੰਡਲ ਆਪਣੇ ਆਪਣੇ ਚਾਰ ਜਾਂ ਪੰਜ ਵਾਰਡ ਨੇ ਜਿੰਨੇ ਵੀ ਨੇ ਉਹਨਾਂ ਦੀਆਂ ਮੀਟਿੰਗਾਂ ਕੱਲ੍ਹ ਤੋਂ ਸ਼ੁਰੂ ਹੋ ਗਈਆਂ ਏ ਤੇ ਉਹ ਬੜੀ ਚੰਗੀ ਤਰ੍ਹਾਂ ਉਹ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਏ। ਤੇ ਜੋ ਜੋ ਉਹ 'ਚ ਲੱਗੂਗਾ ਵੀ ਹੋਰ ਸੁਧਾਰ ਕਰਨਾ ਏ, ਉਹ ਸਾਰਿਆਂ ਦੇ ਮੰਡਲ ਕਮੇਟੀਆਂ ਨਾਲ, ਸ਼ਕਤੀ ਦੀ ਕੇਂਦਰ ਕਮੇਟੀਆਂ ਨਾਲ, ਬੂਥ ਕਮੇਟੀਆਂ ਨਾਲ, ਜਿਵੇਂ ਜਿਵੇਂ ਸਾਨੂੰ ਲੱਗੂਗਾ ਵੀ ਇਹ 'ਚ ਹੋਰ ਕੀ ਐਡ ਕਰਨ ਵਾਲਾ, ਜਿਹੜੇ ਕਾਉਂਸਲਰ ਇਲੈਕਸ਼ਨ ਲੜੇ ਨੇ ਜਾਂ ਜਿਨ੍ਹਾਂ ਨੇ ਅੱਗੇ ਅਪਲਾਈ ਕੀਤਾ ਏ, ਉਹ ਸਾਰਿਆਂ ਨੂੰ ਅਸੀਂ ਇਕੱਠੇ ਇੱਕ ਜਗ੍ਹਾ ਤੇ ਕਰਕੇ ਸਾਰੇ ਲੋਕਾਂ ਨੂੰ ਬੁਲਾ ਰਹੇ ਹਾਂ। ਤੇ ਉਹਨਾਂ ਨਾਲ ਇਹੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਏ, ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀ ਮੀਟਿੰਗ ਹੋਵੇ, ਜਿੰਨੀ ਛੋਟੀ ਹੋਵੇ ਉਨੀ ਅਸੀਂ ਵੱਧ ਕਰ ਲਾਂਗੇ, ਕੋਈ ਉਹ ਸ਼ੱਕ ਨਹੀਂ। ਪਰ ਬਾਹਰ ਗਰਮੀ ਬਹੁਤ ਹੋਣ ਕਰਕੇ ਜਿੰਨੇ ਪ੍ਰੋਗਰਾਮ ਛੋਟੇ ਅੰਦਰ ਹੋਣਗੇ ਉਨੀ ਅਸੀਂ ਛੇਤੀ ਵੀ ਕਰ ਪਾਵਾਂਗੇ ਤੇ ਲੋਕਾਂ ਨੂੰ ਜਿਹੜੀ ਵਿਵਸਥਾ ਏ ਉਹ ਵੀ ਸੜਕਾਂ ਤੇ ਖਰਾਬ ਨਹੀਂ ਹੋਏਗੀ। ਤੇ ਇਹ ਚੀਜ਼ਾਂ ਵੀ ਟ੍ਰੈਫਿਕ ਦੀਆਂ ਵੀ ਬਹੁਤ, ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ, ਮਿੰਟ 'ਚ ਜੇ ਕਿਤੇ ਕੋਈ ਸੜਕ ਬੰਦ ਕਰਦੇ ਆ ਉਹਦੇ ਨਾਲ ਬੜੀ ਵੱਡੀ ਦਿੱਕਤ ਆਉਂਦੀ ਹੈ। ਤੇ ਉਹ ਸਾਰੀਆਂ ਚੀਜ਼ਾਂ ਨਜ਼ਰ ਜਿਹੜੀਆਂ ਅੰਦਾਜ਼ ਨਹੀਂ ਕਰ ਸਕਦੇ, ਅਸੀਂ ਨਜ਼ਰ 'ਚ ਰੱਖ ਕੇ ਉਹ ਉਸ ਤਰੀਕੇ ਨਾਲ ਕਰ ਰਹੇ ਹਾਂ। ਬਹੁਤ ਭਰਵਾਂ ਰਿਸਪਾਂਸ, ਚਾਹੇ ਕਿਸੇ ਧਾਰਮਿਕ ਪ੍ਰੋਗਰਾਮ ਤੇ ਜਾਂਦੇ ਹਾਂ, ਚਾਹੇ ਕਿਸੇ ਮਹਾਮਾਈ ਦਾ ਗੁਣਗਾਨ ਆ, ਕਿਤੇ ਬਾਲਾ ਜੀ ਦਾ ਦਿਹਾੜਾ ਏ, ਕਿਤੇ ਗੁਰੂ ਜੀ ਦੇ ਦਿਨ ਮਨਾਏ ਜਾ ਰਹੇ ਆ, ਬਹੁਤ ਵੱਡਾ ਉੱਥੇ ਜਦੋਂ ਵੀ ਜਾਂਦੇ ਹਾਂ, ਇੱਕ ਸਾਰੇ ਲੋਕਾਂ ਦਾ ਧਿਆਨ ਇਸ
ਉੱਪਰ ਇੱਕ ਉਹ ਯਾਰ ਉੱਪਰ ਗਿਆ ਰੱਖਣਾ ਨੂੰ
ਤੇਰਾ ਇਕੱਲਾ ਡੇਲੀ ਪੋਸਟ ਹੀ ਦਿਖ ਰਿਹਾ।
ਵਾਰ ਸਿਰਫ ਕੇਂਦਰਿਤ ਆ ਮੋਦੀ ਸਾਹਿਬ ਕੋਲ, ਮੋਦੀ ਸਾਹਿਬ ਵੱਲ, ਵੀ ਸਾਡਾ ਪੰਜਾਬ ਪਹਿਲੀ ਵਾਰ ਜਿਹੜਾ ਏ ਉਹ ਇਲੈਕਸ਼ਨ ਲੜ ਰਿਹਾ ਏ ਫੁੱਲ ਦੇ ਨਿਸ਼ਾਨ ਤੇ। ਤੇ ਸਭ ਨੂੰ ਬਹੁਤ ਆਸਾਂ ਏ ਵੀ ਮੋਦੀ ਸਾਹਿਬ ਨੇ ਜਿਵੇਂ ਬਾਕੀ ਸੂਬਿਆਂ 'ਚ ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ, ਡਬਲ ਇੰਜਨ ਦੀ ਸਰਕਾਰ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਸਾਡਾ ਤਾਂ ਇੱਕ ਇੰਜਨ ਆ ਜਿਹੜਾ ਉਹ ਵੀ ਧੂੰਆਂ ਮਾਰੀ ਜਾਂਦਾ, ਉਹ ਵੀ ਉਹ ਵੀ ਚੱਲ ਨਹੀਂ ਰਿਹਾ।
ਜੀ।
ਬਿੱਟੂ ਜੀ, ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੀ ਹੈ ਉਹ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਰੈਲੀਆਂ ਦੇ ਵਿੱਚ, ਸੋ ਹਾਈ ਕੋਰਟ ਨੇ ਸਖਤੀ ਮੰਗ ਜਤਾਈ ਹੈ ਤੇ ਜਵਾਬ ਮੰਗਿਆ ਉਹਨਾਂ ਤੋਂ ਅਠਾਈ ਮਈ ਤੱਕ।
ਕਦੋਂ ਕੀਤੀ ਆ?
ਦੇਖੋ, ਇੱਕ ਗੱਲ ਮੇਰੀ ਨੂੰ ਸਮਝੋ, ਤੁਹਾਡੇ ਨਾਲ ਮੈਂ ਸਹਿਮਤ ਹਾਂ, ਇਹ ਇਹੋ ਜਿਹੇ ਕੰਮ ਸਰਕਾਰਾਂ ਕਰਦੀਆਂ ਹੀ ਹੁੰਦੀਆਂ।
ਪੁਰਾਣੀ ਖਬਰ ਆ।
ਹਾਂਜੀ, ਉਹ ਕੋਰਟ ਨੇ ਜੇ ਸੰਗਿਆਨ ਲਿਆ ਏ ਤਾਂ ਬਹੁਤ ਇਹ ਸੀਰੀਅਸ ਇਸ਼ੂ ਆ, ਪਰ ਸਰਕਾਰਾਂ ਇਹ ਚੋਰ ਮੋਰੀਆਂ ਕਰਨੋਂ ਹਟਦੀਆਂ ਨਹੀਂ ਹੁੰਦੀਆਂ। ਇਹ ਆਦਤ ਪਈ ਆ, ਇਹ ਬੀਜੇਪੀ ਦੀ ਸਰਕਾਰ ਤਾਂ ਹੈ ਨਹੀਂ ਗੀ, ਤੇ ਜਿਹੜੀਆਂ ਵੀ ਸਰਕਾਰਾਂ ਨੇ ਇਹ ਪਹਿਲਾਂ ਇਹੋ ਜਿਹੇ ਕੰਮਾਂ ਨੂੰ ਗਿੱਝੇ ਹੋਏ ਆ ਤੇ ਉਹਨਾਂ ਦਾ ਤੇਲ ਖਾ ਲਿਆ, ਉਹਨਾਂ ਦੀਆਂ ਬਾਡੀਆਂ ਖਾ ਲਈਆਂ, ਉਹਨਾਂ ਦੀਆਂ ਦੁਰਵਰਤੋਂ ਕਰ ਲਈਆਂ, ਇਹ ਕਰਦੇ ਆ।
ਸਰ, ਇੱਕ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ, ਉਹ ਜੇਲ੍ਹ ਤੋਂ ਚੋਣ ਲੜਨ ਜਾ ਰਿਹਾ, ਸੋ ਕੀ ਲੱਗਦਾ ਪੰਜਾਬ ਦੀ ਜਨਤਾ ਤੇ ਕੀ ਪ੍ਰਭਾਵ ਪਏਗਾ?
ਟਿਕਟ ਨੀਤੀ ਐਲਾਨ ਕੀਤਾ ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਤੋਂ, ਉਹਨਾਂ ਦੇ ਵਕੀਲ ਲੈ ਕੇ ਲੜਨਗੇ ਚੋਣ।
ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ। ਹਰੇਕ ਦਾ ਰਾਈਟ ਆ, ਹਰੇਕ ਇਲੈਕਸ਼ਨ ਲੜਦਾ ਜਿਹੜਾ ਏ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ, ਮਾਨ ਹੋਣੀ, ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀਗੇ, ਇਲੈਕਸ਼ਨਾਂ ਲੜੇ ਨੇ, ਤੇ ਇਸ ਕਰਕੇ ਉਹ ਕੋਈ ਹੱਲ ਨਹੀਂ, ਉਹ ਤਾਂ ਕੋਈ ਵੀ ਲੜ ਸਕਦਾ।
ਇੱਕ ਲੁਧਿਆਣਾ ਤੋਂ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਕੋਟਲੀ ਸਾਹਿਬ ਦੇ ਲੜਨ ਦੀ ਚਰਚਾਵਾਂ ਹੋ ਰਹੀਆਂ ਕਾਂਗਰਸ ਤੋਂ, ਤੁਹਾਡਾ ਕੀ ਲੱਗਦਾ ਕਿਹੋ ਜਿਹਾ ਹੋ ਸਕਦਾ?
ਨਹੀਂ, ਉਹ ਤਾਂ ਦੇਖੋ ਇਸ ਵੇਲੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ, ਉਹਨਾਂ ਦਾ ਫੈਸਲਾ ਹੈ ਕਾਂਗਰਸ ਦਾ ਵੀ ਕਿਹਨੂੰ ਲੜਾਉਂਦੇ ਆ, ਕਿਹਨੂੰ ਨਹੀਂ ਲੜਾਉਂਦੇ।
ਲੱਗਦਾ ਜੀ ਅਗਰ ਅ, ਕੋਟਲੀ ਸਾਹਿਬ ਲੁਧਿਆਣੇ ਤੋਂ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਦੋ ਭਰਾ ਜਿਹੜੇ ਨੇ
ਤਾਂ ਪਰਿਵਾਰ 'ਚ
ਆਮੋ ਸਾਹਮਣੇ।
ਆਹਮੋ ਸਾਹਮਣੇ ਹੋ ਜਾਣਗੇ।
ਆਮੋ ਸਾਹਮਣੇ।
ਇਹ ਇਹ ਹਜੇ ਕੋਈ ਜੇ ਕੋਈ ਗੱਲ ਹੀ ਹੈ ਨਹੀਂ ਗੀ, ਇਹ ਤਾਂ ਆਪਾਂ ਗੱਲ ਪਹਿਲਾਂ ਕਰਨ ਦਾ ਫਿਊਲ ਗੱਲ ਦਾ ਕੋਈ ਮਤਲਬ ਨਹੀਂ।
ਇੱਕ ਇੱਕ ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮਾਬਾਦ ਏਰੀਏ 'ਚ, ਕੁਛ ਲੋਕ ਲੱਗਦਾ ਲਗਾਤਾਰ ਬੀਜੇਪੀ ਆਗੂ ਦਾ ਵਿਰੋਧ ਕਰ ਰਹੇ, ਹੰਸਰਾਜ ਹੰਸ, ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਇੱਕ ਵਾਇਰਲ ਹੋਈ ਸੀ, ਕੀ
ਪਤਾ ਨਹੀਂ, ਮੈਂ ਦੇਖੀ ਨਹੀਂ ਗੀ ਕੋਈ।
ਸਰ, ਇੱਕ ਪਾਇਲ ਹਲਕੇ ਤੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇਣ ਦੇ ਸਵਾਲ ਖੜੇ ਕਰ ਰਹੇ ਆ। ਉਹ ਕਹਿੰਦੇ ਵੀ ਹੁਣ ਨੌਜਵਾਨਾਂ ਨੂੰ ਵੀ ਅੱਗੇ ਆਉਣ ਦਿੱਤਾ ਦੇਣਾ ਚਾਹੀਦਾ। ਸੋ ਲੱਗਦਾ ਵੀ ਕਿਤੇ ਨਾ ਕਿਤੇ ਵੀ ਕਾਂਗਰਸ ਪਾਰਟੀ 'ਚ ਆਮ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਨਹੀਂ, ਕਾਂਗਰਸ ਹਰ ਜਗ੍ਹਾ ਹੀ ਕਾਂਗਰਸ ਪਾਰਟੀ ਦਾ ਇਹੀ ਹੋ ਰਿਹਾ ਏ। ਬਾਕੀ ਤਾਂ ਵਿਰੋਧ ਕਰਨਾ ਬਣਦਾ ਏ, ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ ਕਰ ਸਕਦਾ, ਉਹ ਤਾਂ ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜ੍ਹੀ ਪਾਉਣੇ, ਵਿਰੋਧ ਹੀ ਕਰਨਾ, ਕਾਂਗਰਸ ਨੇ ਆ ਜਿਹੜਾ ਵਿਰੋਧ ਹੀ ਕਰਨਾ ਏ। ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਗੀ ਵਿਰੋਧ ਕਰਨ ਵਾਲੀ। ਹਾਂ, ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ ਉਹ ਜਿਹੜਾ ਕਾਂਗਰਸ ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ, ਚਾਹੇ ਜਲੰਧਰ 'ਚ ਹੋ ਰਿਹਾ, ਚਾਹੇ ਉਹ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ, ਚਾਹੇ ਉਹ ਪਟਿਆਲੇ 'ਚ ਹੋਇਆ, ਚਾਹੇ ਉਹ ਬਠਿੰਡੇ 'ਚ ਹੋਇਆ। ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ, ਉਦੋਂ ਬਾਅਦ ਪਤਾ ਲੱਗੂਗਾ ਕਿੱਥੇ ਕਿੱਥੇ ਕੀ ਹੁੰਦਾ। ਤੇ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਇਹ ਕੰਟਰੋਲ ਕਰਨਾ।
ਲੁਧਿਆਣਾ ਵਿੱਚ ਬੜੇ ਸ਼ਸ਼ੋਪੰਚ ਪਈ ਆ ਪਾਰਟੀ ਕਾਂਗਰਸ, ਹਾਲੇ ਤੱਕ ਉਮੀਦਵਾਰ ਨਹੀਂ ਫਾਈਨਲ ਨਹੀਂ ਹੋ ਰਿਹਾ।
ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ? ਮੈਂ ਤਾਂ ਹੁਣ ਕਾਂਗਰਸ 'ਚ ਹੈ ਨਹੀਂ, ਕਾਂਗਰਸ ਛੱਡ ਕੇ ਆ ਗਿਆ।
ਹੂੰ
ਸਰ, ਇੱਕ ਚੀਜ਼ ਹੋਰ ਹੈ ਜੀ, ਆਪਣਾ ਚੰਨੀ ਜੀ ਦੀ ਇੱਕ ਨਾ ਉਹ ਫੋਟੋ ਦੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕੁਛ ਛੇੜਖਾਨੀ ਦੀ ਆ ਰਹੀ ਆ।
ਉਹ ਪੁਰਾਣੀ ਆ।
ਉਹ ਹੁਣ ਮੈਨੂੰ ਤਾਂ ਆਪ ਮੈਂ ਮੈਨੂੰ ਸ਼ਰਮ ਆਉਂਦੀ ਆ, ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ।
ਇੱਕ ਵਿਕਰਮਜੀਤ ਚੌਧਰੀ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਨੇ, ਫਿਲੌਰ ਤੋਂ ਐਮਐਲਏ ਚੌਧਰੀ ਸਾਹਿਬ ਦੇ ਬੇਟੇ।
ਇੱਕ ਜੀ ਸਿੱਧੂ ਮੂਸੇਵਾਲੇ ਦੇ।
ਦੇਖੋ, ਚੌਧਰੀ ਗੁਰਵੰਤਾ ਸਿੰਘ ਜੀ ਆਜ਼ਾਦੀ ਤੋਂ ਪਹਿਲਾਂ ਦੇ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਸੀ। ਦੇਖੋ, ਇਹੀ ਤਾਂ ਗੱਲ ਆ ਨਾ, ਉਹਨਾਂ ਦੇ ਦੋਨੋਂ ਬੇਟੇ ਐਸੀ ਐਸੀ ਸਮਾਜ ਆ ਨਾ, ਉਦੋਂ ਕੋਈ ਕਿਸੇ 'ਚ ਕੋਈ ਫਰਕ ਨਹੀਂ ਹੁੰਦਾ ਸੀ।
ਕੱਟਦੇ ਕਿੱਦਾਂ ਕਰਨਾ ਉਹ ਉਹ ਨਾ ਇਹਨਾਂ ਦੇ
ਜਦੋਂ ਗੁਰਵੰਤਾ ਸਿੰਘ ਜੀ ਉਸ ਵੇਲੇ ਜਦੋਂ ਬਹੁਤ ਐਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਇਸ ਸਮਾਜ 'ਚ, ਉਸ ਵੇਲੇ ਉਹ ਪੜ੍ਹ ਲਿਖ ਕੇ ਉਹਨਾਂ ਉਹ ਉੱਤੇ ਉੱਠੇ ਤੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ।
ਟੁੱਟ ਨਾ ਜਾਵੇ।
ਫਿਰ ਅੱਗੇ ਚੌਧਰੀ ਜਗਜੀਤ ਸਿੰਘ, ਉਹਨਾਂ ਦੇ ਬੇਟੇ ਅੱਗੇ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਨਾਲ, ਮੈਂ ਉਹਨਾਂ ਦੇ ਐਮਪੀ ਰਿਹਾ। ਯਾਰ ਉਹਨਾਂ ਦੀ ਇਹ ਤਾਂ ਦੇਖੋ ਡੈਥ ਹੋਈ ਕਿਵੇਂ ਆ। ਮੈਂ ਇੱਥੋਂ ਰਾਹੁਲ ਗਾਂਧੀ ਜੀ ਦੀ ਯਾਤਰਾ 'ਚ ਉਹਨਾਂ ਨੂੰ, ਤੁਹਾਨੂੰ ਪਤਾ ਤੁਸੀਂ ਸਾਰੇ, ਮੈਂ ਰਾਹੁਲ ਗਾਂਧੀ ਜੀ ਦੀ ਯਾਤਰਾ ਲੁਧਿਆਣਾ ਜਿਹੜਾ ਅਪੋਲਾ ਜਿੱਥੇ ਲਾਡੋਵਾਲ ਆਪਣਾ ਟੋਲ ਆ, ਉਹ ਤੋਂ ਅੱਗੇ ਲੁਧਿਆਣਾ ਹੱਦ ਖਤਮ ਹੋ ਗਈ, ਉਹਨਾਂ ਦੇ ਹੱਥ 'ਚ ਉਹ ਝੰਡਾ ਹੈ ਜਿਹੜਾ ਫੜਾਤਾ। ਉਹ ਯਾਤਰਾ ਕਿਸ ਤਰੀਕੇ ਨਾਲ, ਕਿਉਂਕਿ ਸਿਕਿਉਰਿਟੀ ਬੜੀ ਸੀ, ਲੋਕ ਬੜੇ ਸੀ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਉਦੋਂ ਡੈਥ ਹੋ ਗਈ। ਤੇ ਯਾਰ ਡੈਥ ਹੋ ਗਈ ਤੇ ਅੱਜ ਉਸ ਪਰਿਵਾਰ ਨੂੰ ਤੁਸੀਂ ਤੁਸੀਂ ਚਲੋ ਇਹ ਟਿਕਟ ਤਾਂ ਉਹਨਾਂ ਦੀ ਗੱਲ ਆ, ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਜੱਫੀ 'ਚ ਤਾਂ ਲੈ ਲਓ ਰਾਹੁਲ ਗਾਂਧੀ ਜੀ। ਉਹ ਤਾਂ ਤੁਹਾਡਾ ਆਪਣਾ ਪਰਿਵਾਰ ਆ, ਉਹ ਕਿਤੇ ਕੋਈ ਕਿਤੇ ਕੁਛ ਥੋੜ੍ਹੀ ਕਹਿੰਦੇ ਸੀ। ਪਰ ਉਦੋਂ ਬਾਅਦ ਕਿਸੇ ਨੇ ਉਹਨਾਂ ਨੂੰ ਮਿਲਾਇਆ ਹੀ ਨਹੀਂ। ਜੋ ਮੇਰੀ ਵਿਕਰਮ ਚੌਧਰੀ ਸਾਹਿਬ ਨਾਲ ਗੱਲ ਹੋਈ ਆ, ਤੇ ਅੱਜ ਉਹਨਾਂ ਦੇ ਮਾਤਾ ਜੀ ਆ, ਉਹ ਬੀਜੇਪੀ ਜੁਆਇਨ ਕਰ ਗਏ। ਕੋਈ ਕੋਈ ਨਹੀਂ ਕਰਦਾ ਹੁੰਦਾ ਹੈ, ਪਰ ਪਤਾ ਨਹੀਂ ਕੀ ਹੋਇਆ ਹੁਣ ਉਹਨਾਂ ਦੀ ਜਾਣੇ। ਪਰ ਉਹ ਇਸ ਵੇਲੇ ਬਹੁਤ ਪੁਰਾਣੇ ਪਰਿਵਾਰ ਨੇ ਉੱਥੇ ਕੇਪੀ ਸਾਹਿਬ, ਮਹਿੰਦਰ ਸਿੰਘ ਕੇਪੀ, ਉਹਨਾਂ ਦੇ ਦਰਸ਼ਨ ਸਿੰਘ ਕੇਪੀ ਜੀ ਵੀ ਸ਼ਹੀਦ ਹੋਏ ਪਾਰਟੀ ਲਈ, ਖੂਨ ਡੁੱਲਿਆ ਉਹਨਾਂ ਦੇ, ਗੋਲੀਆਂ ਮਾਰ ਕੇ ਮਾਰਤੇ। ਸਰਦਾਰ ਬੇਅੰਤ ਸਿੰਘ ਜੀ ਉਦਣ ਮੈਨੂੰ ਇਹ ਯਾਦ ਆ, ਉਹਨਾਂ ਦੀ ਜਦੋਂ ਅਰਥੀ ਪਈ ਸੀ, ਡੈੱਡ ਬਾਡੀ ਪਈ ਸੀ, ਉੱਤੇ ਧਾਹਾਂ ਮਾਰ ਕੇ ਰੋਏ ਸੀ ਉਦਣ। ਤੇ ਇਸ ਕਰਕੇ ਉਹੋ ਜਿਹੇ ਪਰਿਵਾਰ ਅਕਾਲੀ ਦਲ ਚਲੇ ਗਏ। ਕੋਈ ਕੋਈ ਐਸਾ ਜਿਹੜਾ ਤੁਸੀਂ ਇਹ ਇਹ ਇੱਕ ਪਰਿਵਾਰ ਕੋਈ ਹੋ ਸਕਦਾ ਤੇ ਸਾਰੇ ਕਿਉਂ ਕਿਉਂ ਕਿਤੇ ਨਾ ਕਿਤੇ ਤਾਂ ਇਹ ਬਹੁਤ ਵੱਡੀ ਕਮੀ ਆ ਜਿਹੜੀ
ਜੀ ਜੀ।
ਓਕੇ।
ਸਰ, ਆਮ ਆਦਮੀ ਪਾਰਟੀ ਤੋਂ ਜੱਸੀ ਖੰਗੂ ਜੱਸੀ ਖੰਗੂੜਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਅ, ਬਿੱਟੂ ਇੱਥੇ ਆਪਣੇ ਕਾਕਾ ਸੂਦ ਜੀ ਅੱਜ ਬੀਜੇਪੀ ਸ਼ਾਮਲ ਹੋਣ ਜਾ ਰਹੇ, ਚਰਚਾ ਕਿਸ ਤਰ੍ਹਾਂ ਦੀ?
ਐਮਪੀ ਸਾਹਿਬ, ਐਮਪੀ ਸਾਹਿਬ, ਸਿੱਧੂ ਮੂਸੇ ਐਮਪੀ ਸਾਹਿਬ।
ਨਹੀਂ, ਇਹ ਤਾਂ ਇਹ ਤਾਂ ਦੇਖੋ, ਇਹ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਹਜੇ ਸ਼ੁਰੂਆਤ ਹੋਈ ਆ, ਇਹ ਤਾਂ ਸ਼ੁਰੂਆਤ ਹੋਈ ਆ ਹਜੇ।
ਚਰਚਾਵਾਂ ਨੇ ਜਿਵੇਂ।
ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ। ਇਹ ਤਾਂ ਬੀਜੇਪੀ ਤੋਂ ਸਿਵਾਏ ਕੋਈ ਰਹਿਣਾ ਹੀ ਕਿਤੇ ਨਹੀਂ, ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਆ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ। ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ, ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਂਦੇ ਹੋ। ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ। ਨਵਜੋਤ ਸਿੱਧੂ ਕੀ ਕਰਦਾ ਸੀ, ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦਾ, ਰਾਜਾ ਵੜਿੰਗ ਕੀ ਕਰਦੇ ਆ। ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ। ਕਦੇ ਇਕੱਠੇ ਇੱਕ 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 ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ। ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ। ਦੂਜਿਆਂ ਨੂੰ ਇਹ ਕਹਿੰਦੇ ਆ, ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ। ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ, ਇਹ ਤਾਂ ਦੱਸ ਦਿਓ। ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ? ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ? ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ? ਦੱਸੋ ਤਾਂ ਸਹੀ ਨਾ। ਤੁਸੀਂ ਤੁਸੀਂ ਹੋਰ ਸੁਣ ਲਓ, ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ, ਇੱਕ ਦਿਨ ਮੈਂ ਹੈਰਾਨ ਆ, ਇਹਨਾਂ ਨੂੰ ਇਹੀ ਨਹੀਂ ਪਤਾ। ਕਾਂਗਰਸ ਪਾਰਟੀ ਇਹ ਕਹਿੰਦੀ ਵੀ ਇੱਕ ਕਾਂਗਰਸ ਪਾਰਟੀ ਐਸੀ ਆ ਜਿਹਨੇ ਮਹਿਲਾਵਾਂ ਨੂੰ, ਲੇਡੀਜ਼ ਨੂੰ, ਔਰਤਾਂ ਨੂੰ ਟਿਕਟਾਂ ਦੋ ਦਿੱਤੀਆਂ, ਇੱਕ ਫਰੀਦਕੋਟ ਤੋਂ, ਇੱਕ ਫਿਰੋਜ਼ਪੁਰੋਂ। ਓਏ ਸਾਡੇ ਅਸੀਂ ਬੀਜੇਪੀ ਨੇ ਤਾਂ ਪਹਿਲਾਂ ਹੀ ਤਿੰਨ ਟਿਕਟਾਂ ਦੇ ਚੁੱਕੀ ਆ। ਹਜੇ ਬਾਕੀ ਟਿਕਟਾਂ ਦੀ ਗੱਲ ਛੱਡੋ, ਪੂਰੀ ਅਨਾਉਂਸ ਨਹੀਂ ਹੋਈ। ਪਹਿਲੀ ਮਹਾਰਾਣੀ ਪ੍ਰਨੀਤ ਕੌਰ ਜੀ, ਦੂਜੀ ਮਲੂਕਾ ਸਾਹਿਬ ਦੇ ਘਰੋਂ ਜਿਹੜੀ ਟਿਕਟ ਬਠਿੰਡਾ, ਤੇ ਤੀਜੀ ਹੁਸ਼ਿਆਰਪੁਰ ਦੇ ਟਿਕਟ। ਤਿੰਨ ਤਾਂ ਸਭ ਤੋਂ ਵੱਧ ਤਾਂ ਲੇਡੀਜ਼ ਦੀ, ਜੇ ਮਹਿਲਾਵਾਂ ਦੀ, ਜੇ ਸਭ ਦੀ ਜੇ ਗੱਲ ਕਰਦੇ ਆ ਮੋਦੀ ਜੀ ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦੀ, ਤਾਂ ਉਹ ਤਿੰਨ ਟਿਕਟਾਂ ਪਹਿਲਾਂ ਇਸ ਵੇਲੇ ਬੀਜੇਪੀ ਕੱਲੀ ਪਾਰਟੀ ਹੈ ਜਿਹਨੇ ਦਿੱਤੀ ਆ। ਇਹ।